ਸ਼ਰਮ ਕਰ ਲੈ ਭਗਵੰਤ ਸਿਆਂ, ਸ਼ਰਮ। ਇਹ ਜ਼ੁਲਮ ਜਿਹੜਾ ਤੂੰ ਕਰ ਰਿਹਾ ਹੈ, ਇਹ ਇਹ ਦਰਸੀਸਾਂ ਤੈਨੂੰ ਲੱਗਣਗੀਆਂ ਬਾਈ, ਇਹ ਲੱਗਣਗੀਆਂ ਤੈਨੂੰ ਬਾਈ, ਮੈਂ ਸੱਚੀ ਗੱਲ ਕਹਿਣਾ। ਓਏ ਬੰਦੇ ਦੇ ਤੁਰਨ ਤੋਂ ਪਤਾ ਲੱਗ ਰਿਹਾ ਵੀ ਕਿੰਨਾ ਤਸ਼ੱਦਦ ਹੈ ਯਾਰ। ਬਾਰ-ਬਾਰ ਦੇਖ ਲਓ, ਦੇਖ ਲਓ ਭਗਵੰਤ ਮਾਨ ਦੀ ਸਰਕਾਰ ਬਦਲਾਅ ਵਾਲੀ, ਦੇਖ ਸਕਦੇ ਹੋ। ਇਹ ਮੈਡੀਕਲ ਕਰਾਉਣ ਦੇ ਲਈ ਲਿਆਂਦਾ ਗਿਆ ਸੀ, ਮੈਡੀਕਲ ਕਰਾਉਣ ਦੇ ਲਈ, ਤੇ ਉੱਥੋਂ ਮੁੰਡਿਆਂ ਨੇ ਫੋਨ ਕੀਤਾ, ਕਹਿੰਦੇ ਬਾਈ ਭਾਨੇ ਬਾਈ ਦਾ ਸਰੀਰ ਐਵੇਂ ਕਰਤਾ ਜਿਵੇਂ ਅਸੀਂ ਦੇਖ ਨਹੀਂ ਸਕਦੇ। ਸਿਵਿਆਂ ਦੀਆਂ ਲਾਟਾਂ ਤਾਂ ਤਾਂ ਹੀ ਬੰਦ ਹੋਣਗੀਆਂ ਜੇ ਇੱਥੇ ਚਿੱਟਾ ਬੰਦ ਹੋਊ। ਉਹ ਤੁਸੀਂ ਚਿੱਟਿਆਂ ਨੂੰ ਸਪੋਰਟ ਕਰਦੇ ਹੋ ਤੇ ਚਿੱਟਾ ਰੋਕਣ ਵਾਲਿਆਂ ਨੂੰ ਜੇਲ੍ਹਾਂ 'ਚ ਭੇਜਦੇ ਹੋ। ਝੱਲਣਾ ਪਊ, ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਉਹਦੇ ਤੇ ਐ। ਪੰਜਾਬ ਦੇ ਲੋਕਾਂ ਲਈ ਕੰਮ ਕਰੇਗਾ ਤਾਂ ਤੇਰੀ ਕੋਈ ਆਲੋਚਨਾ ਨਹੀਂ ਹੋਣੀ, ਪਰ ਜੇ ਪੰਜਾਬ ਦੇ ਲੋਕਾਂ ਤੇ ਤਸ਼ੱਦਦ ਕਰੇਗਾ ਤਾਂ ਆਲੋਚਨਾ ਵੀ ਹੋਊ ਤੇ ਤੈਨੂੰ ਝੱਲਣੀ ਵੀ ਪਊ। ਮੋਹਾਲੀ ਚੋਂ Video ਸਾਹਮਣੇ ਆਈ ਹੈ, ਉਹ ਮੈਂ ਸਾਰੀ ਤੁਹਾਨੂੰ ਦਿਖਾਉਣਾ, ਦੱਬ ਕੇ ਸ਼ੇਅਰ ਕਰ ਦਿਓ, ਪਤਾ ਲੱਗ ਜੇ ਪੰਜਾਬੀਆਂ ਨੂੰ, ਘਰ ਘਰ ਪਤਾ ਲੱਗ ਜੇ, ਜਿਹੜੇ ਅਜੇ ਵੀ ਕਹਿੰਦੇ ਆ ਕਿ ਤਸ਼ੱਦਦ ਨਹੀਂ ਹੋਇਆ, ਇਹ ਜਜ਼ਬਾਤੀ ਕਰਨ ਦੇ ਮਾਰੇ, ਇਕੱਠ ਕਰਨ ਦੇ ਮਾਰੇ ਜਾਣਬੁੱਝ ਕੇ ਲੋਕਾਂ ਨੂੰ ਕਹਿੰਦੇ। ਅੱਜ Video ਸਾਹਮਣੇ ਆ ਗਈ ਹੈ, ਮੈਂ ਦਿਖਾ ਦੇਣਾ ਕਿ ਬੰਦੇ ਦਾ ਕੀ ਹਾਲਾਤ ਕੀਤੇ ਆ, ਕਿਵੇਂ ਭਾਨੇ ਬਾਈ ਦੇ ਸਰੀਰ ਨੂੰ ਕਿਵੇਂ ਤੋੜ ਮਰੋੜਤਾ, ਕਿਵੇਂ ਉਹ ਤੁਰਦਾ। ਇਹ ਮੈਂ ਸਾਰੀਆਂ ਗੱਲਾਂ ਤੁਹਾਨੂੰ ਦਿਖਾਉਣ ਲੱਗਿਆ, ਲੋਕਾਂ ਤੱਕ ਪਹੁੰਚਾ ਦਿਓ ਗੱਲ ਜੇ ਭਾਨੇ ਨੂੰ ਪਿਆਰ ਕਰਦੇ ਹੋ ਤੇ ਸਰਕਾਰ ਨੂੰ ਲਾਹਨਤਾਂ ਪਾਉਂਦੇ ਹੋ। ਕਰ ਦਿਓ ਬਾਈ ਸ਼ੇਅਰ ਆਪਣਾ ਫਰਜ਼ ਸਮਝ ਕੇ। ਲੋ ਮੈਂ ਤੁਹਾਨੂੰ Video ਦਿਖਾਉਣ ਲੱਗਿਆ ਕਿ ਕਿੰਨਾ ਕੁ ਤਸ਼ੱਦਦ ਹੋ ਰਿਹਾ। ਪਹਿਲਾਂ ਜੁੜ ਜੋ, ਇੰਨਾ ਕੁ ਤਸ਼ੱਦਦ ਕੀਤਾ ਜਾ ਰਿਹਾ ਕਿ ਬੰਦਾ ਤੁਰ ਨਹੀਂ ਸਕਦਾ ਯਾਰ। ਇੰਨਾ ਕੁ ਤਸ਼ੱਦਦ ਕੀਤਾ ਜਾ ਰਿਹਾ ਕਿ ਪ੍ਰਸ਼ਾਸਨ ਕਿਸੇ ਨੂੰ ਕੋਈ Video ਨਹੀਂ ਬਣਾਉਣ ਦਿੰਦਾ। ਇੱਥੇ ਲੋਰਸ ਵਰਗਿਆਂ ਦੀਆਂ Video ਬਣਦੀਆਂ ਨੇ ਸ਼ਰੇਆਮ, ਐ ਤੁਰੇ ਆਉਂਦੇ ਹੁੰਦੇ ਆ ਜਿਵੇਂ ਉਹ ਪ੍ਰਾਹੁਣੇ ਹੁੰਦੇ ਆ ਪੰਜਾਬ ਦੇ, ਤੇ ਪੰਜਾਬ ਦੇ ਪੁੱਤਾਂ ਨੂੰ ਮਾਰਨ ਵਾਲਿਆਂ ਨੂੰ ਓਏ ਐ ਲੈ ਕੇ ਆਉਂਦੇ ਆ ਉਹ ਜਿਵੇਂ ਉਹ ਕੋਈ ਮੰਤਰੀ ਹੋਣ, ਐ ਆਲੇ ਦੁਆਲੇ ਹੱਸ ਕੇ ਗੱਲਾਂ ਕਰਦੇ ਆ। ਓਏ ਪੰਜਾਬ ਦੀ ਗੱਲ ਕਰਨ ਵਾਲੇ, ਲੋਕਾਂ ਦੇ ਕਰੋੜਾਂ ਰੁਪਏ ਵਾਪਸ ਕਰਾਉਣ ਵਾਲੇ ਨੂੰ ਯਾਰ ਕਿਹੜੇ ਹਿਸਾਬ ਨਾਲ ਲੈ ਕੇ ਆਉਂਦੇ ਹੋ ਯਾਰ? ਤੁਹਾਡੇ ਵੀ ਕਦੇ ਧੀ ਪੁੱਤ ਨਸ਼ੇ ਲੱਗਣਗੇ, ਤੁਹਾਡੇ ਨਾਲ ਵੀ ਠੱਗੀਆਂ ਵੱਜਣਗੀਆਂ। ਸ਼ਰਮ ਕਰੋ ਸ਼ਰਮ, ਥੋੜੀ ਮੋਟੀ ਦਇਆ, ਥੋੜੀ ਮੋਟੀ ਇਨਸਾਨੀਅਤ ਤਾਂ ਹਰੇਕ ਬੰਦੇ 'ਚ ਹੁੰਦੀ ਹੈ। ਤੇ ਫਿਰ ਅੱਜ ਸਾਡੇ ਪ੍ਰਸ਼ਾਸਨ ਵਾਲੇ ਭਰਾਵਾਂ 'ਚੋਂ ਕਿਉਂ ਉਹ ਇਨਸਾਨੀਅਤ ਖਤਮ ਹੋ ਗਈ, ਕਿਉਂ ਉਹ ਦਇਆ ਖਤਮ ਹੋ ਗਈ? ਉਹ ਬਾਈ ਸਾਡੇ ਹੋ ਤੁਸੀਂ ਯਾਰ, ਹੈਗੇ ਸਾਡੇ ਹੋ ਓਏ, ਪਰ ਤੁਹਾਡੇ ਤੋਂ ਇਹ ਭਗਵੰਤ ਜ਼ੁਲਮ ਕਰਾ ਰਿਹਾ, ਜ਼ੁਲਮ ਕਰਾ ਰਿਹਾ। ਸਮਝੋ ਤੁਸੀਂ ਗੱਲ ਨੂੰ, ਕੀ ਵਰਤਾਰਾ ਪੰਜਾਬੀਆਂ ਨਾਲ ਵਾਪਰ ਰਿਹਾ। ਇਹ ਦਿੱਲੀ ਜ਼ੁਲਮ ਕਰਾ ਰਹੀ ਹੈ ਤੇ ਸਾਡਾ ਆਪਣਾ ਚੁਣਿਆ ਹੋਇਆ ਮੁੱਖ ਮੰਤਰੀ, ਸਾਡਾ ਆਪਦਾ ਬਦਲਾਅ ਵਾਲਾ ਮੁੱਖ ਮੰਤਰੀ ਸਾਡੇ ਦੇ ਮੁੰਡਿਆਂ ਤੇ ਤਸ਼ੱਦਦ ਕਰ ਰਿਹਾ। ਲੋ ਮੈਂ Video ਤੁਹਾਨੂੰ ਦਿਖਾਉਣਾ, ਤੁਸੀਂ ਆਪ ਅੰਦਾਜ਼ੇ ਲਾ ਲਿਓ। ਆ ਫੋਨ ਖੋਹੰਦਾ ਕਿਵੇਂ ਨੌਜਵਾਨ ਤੋਂ ਇੱਕ ਪੁਲਿਸ ਦਾ ਅਧਿਕਾਰੀ, ਆ ਦੇਖਿਓ।
ਆ ਦੇ ਕਹਿੰਦਾ ਆ ਕੀ ਕਰ ਰਹੇ ਹੈ, ਤੇ ਭਾਨਾ ਲੰਗ ਮਾਰ ਕੇ ਤੁਰ ਰਿਹਾ। ਦੇਖ ਲਓ ਉਹ ਭਾਨਾ ਆ ਰਿਹਾ ਤੇ ਕਿਵੇਂ ਤੁਰ ਰਿਹਾ ਉਹ ਤਾਂ ਦੇਖ ਲਓ। ਓਏ ਬੰਦੇ ਦੇ ਤੁਰਨ ਤੋਂ ਪਤਾ ਲੱਗ ਰਿਹਾ ਵੀ ਕਿੰਨਾ ਤਸ਼ੱਦਦ ਹੈ ਯਾਰ। ਬਾਰ-ਬਾਰ ਦੇਖ ਲਓ, ਦੇਖ ਲਓ ਭਗਵੰਤ ਮਾਨ ਦੀ ਸਰਕਾਰ ਬਦਲਾਅ ਵਾਲੀ, ਦੇਖ ਸਕਦੇ ਹੋ ਕਿੱਡਾ ਜ਼ੁਲਮ, ਕਿੱਡਾ ਤਸ਼ੱਦਦ ਹੈ। ਮੈਂ ਬਾਰ-ਬਾਰ ਦਿਖਾਉਣਾ ਤੁਹਾਨੂੰ। ਉਹ ਲੰਗ ਦੇਖ ਲੈ ਭਾਨਾ, ਭਾਨਾ ਕਿਵੇਂ ਮਾਰ ਰਿਹਾ ਯਾਰ। ਭਾਨਾ ਪੁੱਤ ਹੈ ਪੰਜਾਬ ਦਾ। ਪੰਜਾਬੀਓ ਇੰਨਾ ਜ਼ੁਲਮ ਕਦੇ ਨਹੀਂ ਅੱਖਾਂ ਸਾਹਮਣੇ ਦੇਖਿਆ ਹੋਣਾ। ਉਹ ਜੇ ਕਿਸੇ ਨੇ ਕੁਝ ਕੀਤਾ ਹੋਵੇ, ਕਤਲ ਕੀਤਾ ਹੋਵੇ, ਕੋਈ ਜੁਰਮ ਕਰਿਆ ਹੋਵੇ ਤਾਂ ਠੀਕ ਹੈ, ਬੰਦੇ ਤਸ਼ੱਦਦ ਹੁੰਦਾ ਦੇਖਿਆ ਹੋਣਾ, ਪਰ ਬਿਨਾਂ ਗੱਲ ਉਹ ਲੋਕਾਂ ਦੇ ਨਾਲ ਖੜਨ ਵਾਲੇ ਬੰਦੇ ਤੇ, ਲੋਕਾਂ ਦੇ ਕਰੋੜਾਂ ਰੁਪਏ ਵਾਪਸ ਕਰਾਉਣ ਵਾਲੇ ਬੰਦੇ ਤੇ ਅੱਜ ਇੰਨਾ ਕੁ ਤਸ਼ੱਦਦ, ਇੰਨਾ ਕੁ ਜ਼ੁਲਮ ਕੀਤਾ ਜਾ ਰਿਹਾ ਕਿ ਛੱਡ ਦੋ ਗੱਲਾਂ, ਤੁਹਾਡੇ ਤੋਂ ਦੇਖਿਆ ਨਹੀਂ ਜਾਣਾ। ਇਹ ਮੈਡੀਕਲ ਕਰਾਉਣ ਦੇ ਲਈ ਲਿਆਂਦਾ ਗਿਆ ਸੀ, ਮੈਡੀਕਲ ਕਰਾਉਣ ਦੇ ਲਈ, ਤੇ ਉੱਥੋਂ ਮੁੰਡਿਆਂ ਨੇ ਫੋਨ ਕੀਤਾ, ਕਹਿੰਦੇ ਬਾਈ ਭਾਨੇ ਬਾਈ ਦਾ ਸਰੀਰ ਐਵੇਂ ਕਰਤਾ ਜਿਵੇਂ ਅਸੀਂ ਦੇਖ ਨਹੀਂ ਸਕਦੇ। ਇੰਨਾ ਕੁ ਤਸ਼ੱਦਦ, ਇੰਨਾ ਕੁ ਝੱਲਣਾ ਪੈ ਰਿਹਾ ਤਸ਼ੱਦਦ, ਕੀ ਗੱਲਾਂ ਛੱਡ ਦੋ ਯਾਰ। ਕੀ ਜ਼ੁਲਮ ਕੀਤਾ ਉਹ ਲੋਕਾਂ ਦੇ ਕਰੋੜੇ ਰੁਪਈਆ ਵਾਪਸ ਕਰਾਤੇ, ਚੁੱਲ੍ਹੇ ਚੱਲਦੇ ਕਰਤੇ। ਭਗਵੰਤ ਸਿੰਘ ਤੂੰ ਕਹਿੰਦਾ ਹੁੰਦਾ ਸੀ ਕਿ ਚੁੱਲ੍ਹਿਆਂ ਦੀ ਅੱਗ ਬੁਝ ਗਈ ਐ, ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ ਨੇ, ਤੇ ਜੇ ਅਸੀਂ ਚੁੱਲ੍ਹਿਆਂ ਦੀ ਅੱਗ ਪਾਉਣ ਲੱਗੇ ਸੀ, ਜੇ ਅੱਗ ਅਸੀਂ ਚੱਲਦੀ ਕਰਨ ਲੱਗੇ ਸੀ ਲੋਕਾਂ ਦੇ ਪੈਸੇ ਵਾਪਸ ਕਰਵਾ ਕੇ, ਤੇ ਫਿਰ ਇੰਨਾ ਜ਼ੁਲਮ, ਇੰਨਾ ਤਸ਼ੱਦਦ ਕਿਉਂ? ਜੇ ਇੱਥੇ ਚਿੱਟਾ ਰੋਕਣ ਲੱਗੇ ਸੀ ਤੇ ਫਿਰ ਪਰਚੇ ਪਾ ਕੇ ਅੰਦਰ ਕਿਉਂ ਮੁੰਡੇ? ਸਿਵਿਆਂ ਦੀਆਂ ਲਾਟਾਂ ਤਾਂ ਤਾਂ ਹੀ ਬੰਦ ਹੋਣਗੀਆਂ ਜੇ ਇੱਥੇ ਚਿੱਟਾ ਬੰਦ ਹੋਊ। ਉਹ ਤੁਸੀਂ ਚਿੱਟਿਆਂ ਨੂੰ ਸਪੋਰਟ ਕਰਦੇ ਹੋ ਤੇ ਚਿੱਟਾ ਰੋਕਣ ਵਾਲਿਆਂ ਨੂੰ ਜੇਲ੍ਹਾਂ 'ਚ ਭੇਜਦੇ ਹੋ। ਇੱਥੇ ਸਿੱਖੀ ਦਾ ਪ੍ਰਚਾਰ ਕਰਨ ਵਾਲੇ ਜੇਲ੍ਹਾਂ 'ਚ, ਅੰਮ੍ਰਿਤ ਛਕਾਉਣ ਵਾਲੇ ਜੇਲ੍ਹਾਂ 'ਚ, ਚਿੱਟਾ ਰੋਕਣ ਵਾਲੇ ਜੇਲ੍ਹਾਂ 'ਚ, ਏਜੰਟਾਂ ਤੋਂ ਪੈਸੇ ਕਢਾਉਣ ਵਾਲੇ ਜੇਲ੍ਹਾਂ 'ਚ, ਤੇ ਧਰਮ ਦਾ ਪਾੜ ਪਾਉਣ ਵਾਲੇ, ਲੋਕਾਂ ਤੇ ਤਸ਼ੱਦਦ ਕਰਨ ਵਾਲੇ, ਚਿੱਟਾ ਵੇਚਣ ਵਾਲੇ, ਆ ਏਜੰਟ ਠੱਗ ਇਹ ਬਾਹਰ ਨੇ, ਇਹ ਬਾਹਰ ਨੇ ਲੋਕੋ। ਹੁਣ ਦੇਖ ਲਓ ਕਿਹਦਾ ਰਾਜ ਹੈ, ਇਹ ਕਿਹਦਾ ਰਾਜ ਹੈ। ਇਹ ਕਦੇ ਜ਼ਕਰੀਆ ਖਾਨ ਵੇਲੇ ਹੁੰਦਾ ਸੀ, ਇਹ ਅਬਦਾਲੀਆਂ ਵੇਲੇ ਹੁੰਦਾ ਸੀ, ਇਹ ਔਰੰਗਜ਼ੇਬ ਵੇਲੇ ਹੁੰਦਾ ਸੀ। ਅੱਜ ਤਾਂ ਜਮੀ ਹੱਦ ਹੀ ਮੁਕਾਤੀ ਹੈ। ਅੱਜ ਉਹ ਮੁੱਖ ਮੰਤਰੀ ਤਸ਼ੱਦਦ ਕਰ ਰਿਹਾ ਹੈ ਜਿਹੜਾ ਮੁੱਖ ਮੰਤਰੀ ਕਦੇ ਲੋਕਾਂ ਨੇ ਇਹ ਕਹਿ ਕੇ ਬਣਾਇਆ ਸੀ ਕਿ ਅਸੀਂ ਦੁਖੀ ਹੋ ਗਏ ਹਾਂ ਸਰਕਾਰਾਂ ਤੋਂ, ਸਾਡੇ ਤੇ ਤਸ਼ੱਦਦ ਹੋ ਰਹੇ ਨੇ, ਝੂਠੇ ਪਰਚੇ ਹੋ ਰਹੇ ਨੇ, ਬਦਲਾਖੋਰੀ ਹੋ ਰਹੀ ਹੈ, ਤੇ ਅੱਜ ਉਹੀ ਮੁੱਖ ਮੰਤਰੀ ਸਾਡਾ, ਉਹੀ ਮੁੱਖ ਮੰਤਰੀ ਸਾਡਾ ਸਾਡੇ ਤੇ ਜ਼ੁਲਮ ਕਰ ਰਿਹਾ। ਮੈਂ ਬਾਰ-ਬਾਰ ਤੁਹਾਨੂੰ ਜਿਹੜੇ ਭਰਾ ਬਾਅਦ ਚ ਜੁੜਿਆ ਆਹ Video ਦੇਖ ਲਓ, ਹੁਣ ਪਤਾ ਲੱਗ ਜੂ ਕਿ ਤਸ਼ੱਦਦ ਹੋਇਆ ਭਾਨੇ ਤੇ ਜਾਂ ਨਹੀਂ ਹੋਇਆ। ਮੈਨੂੰ ਇਹ ਦੱਸੋ ਲਾਰੈਂਸ ਨੇ ਕੀ ਕੁਛ ਕੀਤਾ? ਸਾਡੇ ਪੰਜਾਬ ਦੀ ਪੱਗ ਨੂੰ ਹੱਥ ਪਾਇਆ, ਸਾਡੇ ਮੂਸੇਵਾਲੇ ਦਾ ਕਤਲ ਕੀਤਾ ਤੇ ਕਤਲ ਕਰਕੇ ਸ਼ਰੇਆਮ ਪੰਜਾਬ ਚੋਂ ਭੱਜ ਗਏ, ਉਹਨਾਂ ਨੂੰ ਕਿਸੇ ਨੇ ਨਹੀਂ ਫੜਿਆ। ਹਜੇ ਤੱਕ ਮੂਸੇਵਾਲੇ ਦੇ ਪਿਓ ਨੂੰ ਇਨਸਾਫ ਨਹੀਂ ਮਿਲਿਆ। ਉਹ ਮਰ ਗਿਆ ਹੱਥ ਬੰਨ੍ਹਦਾ ਬੰਨ੍ਹਦਾ, ਹਾਰਟ ਦਾ ਮਰੀਜ਼ ਹੈ, ਉਹ ਮਾਂ ਬਿਲਕਦੀ ਮਰ ਰਹੀ ਹੈ ਵਿਚਾਰੀ, ਘਰੇ ਬਿਮਾਰ ਪਏ ਨੇ, ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ। ਤੇ ਜਦੋਂ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਆਉਂਦੇ ਆ ਨਾ ਅਦਾਲਤਾਂ 'ਚ ਮੈਡੀਕਲ ਕਰਾਉਣ, ਹਸਪਤਾਲਾਂ 'ਚ ਜਾਂਦੇ ਆ ਮੈਡੀਕਲ ਕਰਾਉਣ, ਅਦਾਲਤਾਂ 'ਚ ਪੇਸ਼ੀ ਤੇ ਲੈ ਕੇ ਆਉਂਦੇ ਆ, ਤਾਂ ਬੜੇ ਐਨ ਸੁਚੱਜੇ ਢੰਗ ਨਾਲ ਵਿਚਾਲੇ ਉਹਨੂੰ ਲੈ ਕੇ ਆਉਂਦੇ ਆ ਤੇ ਉਹਦੀ Video ਬਣਾਈਆਂ ਜਾਂਦੀਆਂ ਨੇ ਜਾਣਬੁੱਝ ਕੇ, ਤਾਂ ਜੋ ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਨੂਣ ਭੁੱਕਿਆ ਜਾਵੇ ਕਿ ਆਹ ਫਿਰਦਾ ਮੂਸੇ ਵਾਲੇ ਨੂੰ ਮਾਰਨ ਵਾਲਾ, ਆਹ ਫਿਰਦਾ ਮੂਸੇ ਵਾਲੇ ਨੂੰ ਮਾਰਨ ਵਾਲਾ, ਜਿਹਨੂੰ ਜਿਹਨੂੰ ਕੋਈ ਵੀ ਕੋਈ ਵੀ Video ਬਣਾਉਣ ਤੋਂ ਰੋਕਦਾ ਨਹੀਂ ਕਿਸੇ ਨੂੰ, ਸ਼ਰੇਆਮ ਲੈ ਕੇ ਆਉਂਦੇ ਨੇ। ਤੇ ਭਾਨੇ ਨੂੰ ਕਿਉਂ ਫਿਰ ਦੱਬ ਦੱਬ ਕੇ ਗੱਡੀਆਂ ਚਾੜ੍ਹਿਆ ਜਾਂਦਾ? ਭਾਨੇ ਤੇ ਕਿਉਂ ਇੰਨਾ ਤਸ਼ੱਦਦ? ਭਾਨੇ ਦੀ ਕਿਉਂ ਨਹੀਂ ਕੋਈ Video ਬਣਾਉਣ ਦਿੱਤੀ ਜਾਂਦੀ? ਕਿਉਂ ਇੰਨਾ ਤਸ਼ੱਦਦ ਕੀਤਾ ਜਾ ਰਿਹਾ ਸਰਕਾਰੇ? ਕਿਉਂ? ਪੰਜਾਬ ਦੇ ਲੋਕ ਪੁੱਛਦੇ ਆ, ਪੰਜਾਬ ਦੇ ਲੋਕ ਪੁੱਛਦੇ ਆ। ਤੇ ਹੁਣ ਬੋਲਣ ਵਾਲਿਆਂ ਤੇ ਇਹ ਨਹੀਂ ਪਤਾ ਕੀ ਕੀ ਕੁਛ ਕਰਨਗੇ। ਇਹੀ ਭਗਵੰਤ ਸਿੰਘ ਮਾਨ ਕਦੇ ਬੋਲਦਾ ਹੁੰਦਾ ਸੀ ਸਟੇਜਾਂ ਤੋਂ, ਹਰਸਿਮਰਤ ਕੌਰ ਨੂੰ ਸਿਮਰੋ ਕਹਿੰਦਾ ਸੀ, ਸੁਖਬੀਰ ਬਾਦਲ ਨੂੰ ਮੰਦਬੁੱਧੀ ਕਹਿੰਦਾ ਸੀ, ਕੈਪਟਨ ਨੂੰ ਕਦੇ ਆਸਕ ਕਿਹਾ ਇਸ ਬੰਦੇ ਨੇ, ਤੇ ਫਿਰ ਇਹ ਤੇ ਤਾਂ ਕਦੇ ਕੋਈ ਪਰਚਾ ਹੋਇਆ ਨਹੀਂ। ਅਗਲਿਆਂ ਨੇ ਤਾਂ ਬਦਲਾਖੋਰੀ ਦੀ ਰਾਜਨੀਤੀ ਕੀਤੀ ਨਹੀਂ। ਤੇ ਅੱਜ ਕਿਹੜੇ ਮੂੰਹ ਨਾਲ ਭਗਵੰਤ ਸਿਆਂ, ਜਿਹੜੇ ਸਵਾਲ ਕਰਨੇ ਤਾਂ ਲੋਕਾਂ ਨੂੰ ਸਿਖਾਏ ਸੀ, ਜੇ ਉਹੀ ਸਵਾਲ ਅੱਜ ਤੈਨੂੰ ਹੋਣ ਲੱਗੇ, ਤੇ ਫਿਰ ਅੱਜ ਕਿਉਂ ਅੱਜ ਕਿਉਂ ਤੜਫਿਆ ਪਿਆ? ਅੱਜ ਕਿਉਂ ਨਹੀਂ ਆਲੋਚਨਾ ਸਹਿ ਸਕਦਾ? ਜੇ ਆਲੋਚਨਾ ਕੀਤੀ ਹੈ ਤਾਂ ਸਹਿਣੀ ਪਊ। ਇਹਨੂੰ ਦਿਲ ਨੂੰ ਵੱਡਾ ਬਣਾ, ਝੱਲਣਾ ਪਊ। ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਉਹਦੇ ਤੇ ਐ। ਪੰਜਾਬ ਦੇ ਲੋਕਾਂ ਲਈ ਕੰਮ ਕਰੇਗਾ ਤਾਂ ਤੇਰੀ ਕੋਈ ਆਲੋਚਨਾ ਨਹੀਂ ਹੋਣੀ, ਪਰ ਜੇ ਪੰਜਾਬ ਦੇ ਲੋਕਾਂ ਤੇ ਤਸ਼ੱਦਦ ਕਰੇਗਾ ਤਾਂ ਆਲੋਚਨਾ ਵੀ ਹੋਊ ਤੇ ਤੈਨੂੰ ਝੱਲਣੀ ਵੀ ਪਊ। ਖੜ ਪੰਜਾਬ ਨਾਲ, ਛੱਡ ਦਿੱਲੀ ਦਾ ਖਹਿੜਾ। ਜੇ ਕੋਈ ਆਲੋਚਨਾ ਕਰ ਗਿਆ ਗਲ ਵਢਾ ਦਾਂਗੇ। ਪੰਜਾਬ ਦੀ ਗੱਲ ਕਰ, ਪੰਜਾਬੀਅਤ ਦੀ ਗੱਲ ਕਰ, ਬੋਲੀ ਦੀ ਗੱਲ ਕਰ, ਨੌਜਵਾਨੀ ਦੀ ਗੱਲ ਕਰ, ਚਿੱਟੇ ਦੀ ਗੱਲ ਕਰ ਮੁਕਾਉਣ ਦੀ। ਤੂੰ ਤੂੰ ਸਾਡਾ ਪਾਣੀ ਵੀ ਦੇਤਾ, ਸਾਡੇ ਨੌਜਵਾਨ ਵੀ ਡਿਬਰੂਗੜ੍ਹ ਦੇਤੇ, ਭਾਨੇ ਵਰਗੇ ਵੀ ਜੇਲ੍ਹਾਂ 'ਚ, ਝੋਟੇ ਵਰਗੇ ਵੀ ਜੇਲ੍ਹਾਂ 'ਚ, ਲੱਖੇ ਵਰਗਿਆਂ ਤੇ ਵੀ ਪਰਚੇ, ਖਹਿਰੇ ਵਰਗਿਆਂ ਤੇ ਵੀ ਪਰਚੇ। ਜਿਹੜਾ ਸਿੱਖੀ ਦੀ ਗੱਲ ਕਰਦਾ ਉਹਨੂੰ ਤੂੰ ਦਬੋਚਣਾ ਚਾਹਣਾ, ਦੱਬਣਾ ਚਾਹਣਾ। ਅਸਲ ਰੂਹ ਤੇਰੇ 'ਚੋਂ ਆ ਗਈ ਹੈ, ਰੂਹ ਆ ਗਈ ਹੈ ਬੇਅੰਤੇ ਵਾਲੀ, ਰੂਹ ਆ ਗਈ ਹੈ ਜ਼ਕਰੀਏ ਖਾਨ ਵਾਲੀ, ਰੂਹ ਆ ਗਈ ਹੈ ਤੇਰੇ 'ਚ ਕੇਪੀਐਸ ਗਿੱਲ ਵਾਲੀ, ਸੁਮੇਧ ਸੈਣੀ ਵਰਗਿਆਂ ਦੀ ਰੂਹ ਤੇਰੇ 'ਚ ਆ ਗਈ ਹੈ। ਭਗਵੰਤ ਬਾਈ, ਆਸ ਨਹੀਂ ਸੀ ਕਦੇ ਕਦੇ ਤੇਰੇ ਨਾਲ ਗੱਡੀਆਂ ਦੇ ਵਿੱਚ ਤੇਰੇ ਨਾਲ ਬਹਿ ਕੇ ਤੇਰੀਆਂ ਰੈਲੀਆਂ ਕੀਤੀਆਂ, ਤੇਰੇ ਨਾਲ ਗਏ, ਤੈਨੂੰ ਘਰਾਂ ਦੇ ਵਿੱਚ ਵੀ ਬੁਲਾਇਆ। ਅੱਜ ਦੁੱਖ ਹੁੰਦਾ, ਸੱਚੀਓ ਦੁੱਖ ਹੁੰਦਾ ਕਿ ਯਾਰ ਅਸੀਂ ਉਹ ਬੰਦੇ ਨੂੰ ਘਰਾਂ ਦੇ ਵਿੱਚ ਰੋਟੀਆਂ ਖਵਾਉਂਦੇ ਰਹੇ ਬੁਲਾ ਬੁਲਾ ਕੇ, ਕਿ ਜਿਹੜੇ ਬੰਦੇ ਜਿਹੜਾ ਬੰਦਾ ਸਿੱਖੀ ਨੂੰ ਖਤਮ ਕਰਨਾ ਚਾਹੁੰਦਾ, ਸਾਡੀਆਂ ਜੜ੍ਹਾਂ ਪੁੱਟਣੀਆਂ ਚਾਹੁੰਦਾ, ਉਹ ਬੰਦੇ ਨੂੰ ਅਸੀਂ ਰੋਟੀਆਂ ਖਵਾਈਆਂ ਘਰਾਂ 'ਚ ਲਿਆ ਕੇ। ਉਹ ਬੰਦੇ ਨੂੰ ਅਸੀਂ ਰੋਟੀਆਂ ਖਵਾਈਆਂ ਜਿਹੜਾ ਬੰਦਾ ਸਾਡੀ ਸਿੱਖੀ ਦੀਆਂ ਜੜ੍ਹਾਂ 'ਚ ਬਹਿ ਗਿਆ, ਜਿਹੜਾ ਬੰਦਾ ਕਿਸੇ ਨੂੰ ਬੋਲਣ ਹੀ ਨਹੀਂ ਦਿੰਦਾ, ਜਿਹੜਾ ਬੰਦਾ ਭਾਨੇ ਸਿੱਧੂ ਵਰਗਿਆਂ ਤੇ ਝੋਟੇ ਵਰਗਿਆਂ ਤੇ ਬਿਨਾਂ ਗੱਲ ਤੋਂ ਤਸ਼ੱਦਦ ਕਰਾਉਂਦਾ, ਜਿਹੜਾ ਬੰਦਾ ਇੰਨੀ ਕਿੜ ਰੱਖਦਾ, ਅਸੀਂ ਉਹਨੂੰ ਰੋਟੀਆਂ ਖਵਾਤੀਆਂ ਯਾਰ। ਅੱਜ ਆਪਣੇ ਆਪ ਨੂੰ ਲਾਹਨਤਾਂ ਪਾਉਣ ਨੂੰ ਜੀ ਕਰਦਾ ਯਾਰ। ਅਸੀਂ ਉਦੋਂ ਨਹੀਂ ਸਮਝੇ ਜਦੋਂ ਦੀਪ ਬਾਈ ਨੇ ਸਮਝਾਤਾ ਸੀ, ਉਦੋਂ ਨਹੀਂ ਸਮਝੇ ਜਦੋਂ ਦੀਪ ਨੇ ਕਹਿਤਾ ਸੀ ਕਿ ਇਹ ਦਿੱਲੀ ਦੇ ਥਰੂ ਹੋ ਗਿਆ, ਦਿੱਲੀ ਦਿੱਲੀ ਜ਼ੁਲਮ ਕਰਾਊਗੀ ਸਾਡੇ ਆਪਣਿਆਂ ਤੋਂ ਤੇ ਕਰਨਗੇ ਇਹ, ਉਹੀ ਕੁਝ ਹੋ ਰਿਹਾ ਅੱਜ। ਅਸੀਂ ਮੌਕੇ ਤੇ ਨਹੀਂ ਸਮਝਦੇ ਤੇ ਬਾਅਦ ਦੇ ਵਿੱਚ ਅਸੀਂ ਫਿਰ ਕੀਰਨੇ ਪਾਉਂਦੇ ਹਾਂ, ਫਿਰ ਮੋਮਬੱਤੀਆਂ ਚੱਕਦੇ ਹਾਂ, ਫਿਰ ਅਸੀਂ ਵੱਡੇ ਇਕੱਠ ਕਰ ਦਿੰਦੇ ਹਾਂ, ਫਿਰ ਸ਼ਰਧਾਂਜਲੀਆਂ ਦਿੰਦੇ ਫਿਰਦੇ ਹਾਂ। ਭਾਵੇਂ ਮੈਂ ਆ, ਭਾਵੇਂ ਦੁਨੀਆ, ਮੈਂ ਵੀ ਕਿਤੇ ਨਾ ਕਿਤੇ ਗਲਤ ਹੋ ਸਕਦਾ, ਪਰ ਮੌਕੇ ਤੇ ਅਸੀਂ ਸਮਝਦੇ ਨਹੀਂ, ਸਾਨੂੰ ਬਾਅਦ ਦੇ ਵਿੱਚ ਸਮਝ ਲੱਗਦੀ ਆ ਬਾਈ। ਆਹ Video ਦੇਖ ਕੇ ਹੁਣ ਦੱਸ ਦਿਓ ਪੰਜਾਬ ਦੇ ਲੋਕੋ, ਜਿਹੜੇ ਭਗਤ ਝਾੜੂ ਵਾਲੇ ਜਿਨ੍ਹਾਂ ਨੂੰ ਸਿਰਫ ਬਾਦਲ ਕੇ ਤੇ ਕਾਂਗਰਸੀ ਦੀਂਦੇ ਸੀ ਜ਼ੁਲਮ ਕਰਦੇ, ਅੱਜ ਆਪਣੇ ਤੇ ਗੱਲ ਆ ਗਈ, ਅੱਜ ਆਪਣੇ ਵਾਲਾ ਦਿਖ ਨਹੀਂ ਰਿਹਾ, ਪਤਾ ਹੀ ਨਹੀਂ ਲੱਗ ਰਿਹਾ ਵੀ ਕੀ ਕਰ ਰਿਹਾ। ਓਏ ਅੱਜ ਭਗਤੋ, ਓਏ ਭਗਤੋ, ਅੰਨੇ ਭਗਤੋ, ਓਏ ਲਾਹਨਤੀਓ, ਓਏ ਲਾਹਨਤਾਂ ਨੂੰ, ਓਏ ਪੰਜਾਬ ਦੇ ਪੁੱਤ ਤੇ ਜ਼ੁਲਮ ਹੋ ਰਿਹਾ। ਤੁਹਾਡੀ ਸਿੱਖੀ ਤੇ ਪਹਿਲਾਂ ਸਿੱਖੀ ਤੇ ਇਹਨਾਂ ਨੇ ਉਂਗਲਾਂ ਚੱਕੀਆਂ, ਤੁਹਾਡੇ ਮੁੰਡੇ ਅੰਮ੍ਰਿਤਧਾਰੀ ਡਿਬਰੂਗੜ੍ਹ ਭੇਜੇ, ਤੁਸੀਂ ਉਦੋਂ ਨਹੀਂ ਬੋਲੇ, ਹੁਣ ਤਾਂ ਤੁਸੀਂ ਬੋਲਣੀ ਕੀ ਹੈ ਲਾਹਨਤੀਓ। ਜਦੋਂ ਸਿੱਖੀ ਦੇ ਗੱਲ ਆਈ ਸੀ ਤੁਸੀਂ ਤਾਂ ਉਦੋਂ ਨਹੀਂ ਬੋਲੇ। ਆ ਜਿਹੜੇ ਝਾੜੂ ਦੇ ਭਗਤ ਬਣੇ ਫਿਰਦੇ ਆ, ਤੁਸੀਂ ਹੁਣ ਭਾਨੇ ਸਿੱਧੂ ਲਈ ਤਾਂ ਬੋਲਣੀ ਕੀ ਹੈ, ਜਦੋਂ ਤੁਹਾਡੇ ਲਈ ਸਿੱਖੀ ਤੋਂ ਵੱਡੇ ਹੀ ਤੁਸੀਂ ਨੇ ਬਣਾ ਲਿਆ। ਕਦੇ ਬਾਦਲ ਕਿਆਂ ਨੂੰ ਕਹਿੰਦੇ ਸੀ ਬਾਦਲ ਕਿਆਂ ਪਿੱਛੇ ਗੁਲਾਮ ਲੋਕ ਲੱਗੇ ਹੋਏ ਆ, ਸਿੱਖੀ ਨੂੰ ਨਹੀਂ ਦੇਖਦੇ। ਓਏ ਅੱਜ ਤੁਸੀਂ ਦੇਖਦੇ ਹੋ ਲਾਹਨਤੀਓ। ਉਹ ਜਿਹੜੇ ਭਗਤ ਆ ਕਮੈਂਟ ਕਰਦੇ ਆ, ਕਦੇ ਕੋਈ ਕੁਛ ਕਰਦੇ ਆ, ਕਦੇ ਬਦਨਾਮ ਕਰਦੇ ਆ, ਅੱਜ ਲਾਹਨਤੀਓ ਤੁਸੀਂ ਦੇਖ ਲਓ ਤੁਹਾਡੇ ਵਾਲਾ ਕੀ ਕਰ ਰਿਹਾ, ਤੁਹਾਡੇ ਵਾਲਾ ਕੀ ਕਰ ਰਿਹਾ। ਮਾਰਿਆ ਹਾਂ ਦਾ ਨਾਰਾ ਮਾਰੋਗੇ ਕਿ ਭਗਤ ਬਣੇ ਰਹੋਗੇ? ਸ਼ਰਮ ਕਰ ਲੈ ਭਗਵੰਤ ਸਿਆਂ, ਸ਼ਰਮ। ਇਹ ਜ਼ੁਲਮ ਜਿਹੜਾ ਤੂੰ ਕਰ ਰਿਹਾ ਹੈ, ਇਹ ਇਹ ਦਰਸੀਸਾਂ ਤੈਨੂੰ ਲੱਗਣਗੀਆਂ ਬਾਈ, ਇਹ ਲੱਗਣਗੀਆਂ ਤੈਨੂੰ ਬਾਈ। ਮੈਂ ਸੱਚੀ ਗੱਲ ਕਹਿਣਾ, ਆਹ ਦੇਖ ਲਓ Video ਕਿਵੇਂ ਭਾਨਾ ਸਿੱਧੂ ਤੁਰਿਆ ਆਉਂਦਾ। ਇਹ ਲਾਹਨਤਾਂ ਨਹੀਂ, ਹੋਰ ਕੀ ਬੋਲੀਏ ਯਾਰ, ਕੀ ਕਹੀਏ ਬਾਈ ਹੁਣ ਯਾਰ। ਸ਼ਰਮ ਆਉਂਦੀ ਹੈ ਮੈਨੂੰ ਤਾਂ ਯਾਰ ਬਾਰ-ਬਾਰ ਬੋਲਦੇ ਨੂੰ, ਭਗਵੰਤ ਦਾ ਨਾਂ ਲੈਂਦਿਆਂ ਨੂੰ ਵੀ ਮੈਨੂੰ ਤਾਂ ਡਰ ਲੱਗਣ ਲੱਗ ਗਿਆ ਯਾਰ। ਆਪਣੇ ਆਪ ਨੂੰ ਲਾਹਨਤਾਂ ਨਹੀਂ ਪਾਉਣਾ ਕਿ ਯਾਰ ਮੈਂ ਕਿਹਦਾ ਨਾਂ ਲਈ ਜਾਂਦਾ ਯਾਰ। ਕਦੇ ਆਸ ਹੀ ਨਹੀਂ ਰੱਖੀ ਸੀ ਵੀ ਭਗਵੰਤ ਮਾਨ ਕਦੇ ਪੰਜਾਬ ਦਾ ਮਾਣ ਹੁੰਦਾ ਸੀ ਕਿ ਸਾਡੇ ਨਾਲ ਆਹ ਕੁਛ ਕਰਾਊਗਾ। ਕਦੇ ਹੱਥਾਂ ਤੇ ਚੱਕਦੇ ਸੀ, ਕਦੇ ਤੇਰੇ ਪਿੱਛੇ ਲੜਾਈਆਂ ਕਰਦੇ ਸੀ, ਲੋਕਾਂ ਨਾਲ ਲੜਦੇ ਸੀ, ਅਕਾਲੀਆਂ ਕਾਂਗਰਸ ਨਾਲ ਬੈਰ ਪਾਲੇ ਸੀ ਕਿ ਨਹੀਂ ਭਗਵੰਤ ਪੰਜਾਬ ਨੂੰ ਬਦਲੂ, ਭਗਵੰਤ ਪੰਜਾਬ ਨੂੰ ਬਦਲੂ, ਇਹ ਹੀਰਾ, ਇਹ ਯੋਧਾ, ਇਹ ਪੰਜਾਬ ਦੀਆਂ ਗੱਲਾਂ ਕਰਦਾ ਕਰਦਾ ਰੋ ਪੈਂਦਾ। ਪਰ ਆਹ ਨਹੀਂ ਪਤਾ ਸੀ ਕਿ ਜਦੋਂ ਪਾਵਰ ਮਿਲੂਗੀ ਇਹ ਪੂਰੇ ਪੰਜਾਬੀਆਂ ਨੂੰ ਰੋਣ ਲਾ ਦੂਗਾ, ਇਹ ਤਸੱਦਦ ਕਰੂਗਾ, ਇਹ ਉਹਨਾਂ ਦੀ ਕਰੂ ਜਿਹੜੇ ਨਾਲ ਫਿਰਦੇ ਸੀ। ਮੇਰੇ ਵਰਗਿਆਂ ਨੇ ਮੇਰੇ ਵਰਗਿਆਂ ਨੇ ਸਾਰਾ ਕੁਝ ਛੱਡ ਕੇ ਨਾਲ ਖੜੇ। ਲੋਕ ਵੀ ਕਹਿੰਦੇ ਸੀ, ਕਹਿੰਦੇ ਯਾਰ ਤੁਸੀਂ ਝਾੜੂ ਚੱਕੀ ਫਿਰਦੇ ਹੋ, ਦਿੱਲੀ ਵਾਲਿਆਂ ਦੇ ਥੱਲੇ ਲੱਗੇ ਫਿਰਦੇ ਹੋ। ਉਦੋਂ ਅਸੀਂ ਕਹਿੰਦੇ ਸੀ ਕਿ ਨਹੀਂ ਯਾਰ ਪੰਜਾਬ ਬਦਲੂਗਾ, ਪੰਜਾਬ ਦਾ ਮੁੱਖ ਮੰਤਰੀ ਇੱਕ ਚੰਗਾ ਬੰਦਾ ਬਣੂਗਾ। ਉਦੋਂ ਸਾਨੂੰ ਵੀ ਅਕਲ ਨਹੀਂ ਸੀ, ਪਰ ਅੱਜ ਉਹਨਾਂ ਬੰਦਿਆਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਵਾਕਈ ਯਾਰ, ਵਾਕਈ ਯਾਰ ਦਿੱਲੀ ਕੰਮ ਕਰ ਰਹੀ ਹੈ ਤੇਰੇ ਪਿੱਛੇ, ਦਿੱਲੀ ਕਰ ਰਹੀ ਹੈ, ਦਿੱਲੀ ਤੋਂ ਸਾਡੇ ਪੁੱਤਾਂ ਨੂੰ ਤੂੰ ਮਰਾ ਰਿਹਾ ਹੈ। ਸ਼ਰਮ ਕਰ ਲੈ। ਹਜੇ ਵੀ ਪੰਜਾਬ ਦੇ ਲੋਕ ਮਾਫ ਕਰ ਦੇਣਗੇ, ਭਗਵੰਤ ਮਾਨ ਸਾਹਿਬ ਮਾਫ ਕਰ ਦੇਣਗੇ। ਇਹ ਕੌਮ ਮਾਫ ਕਰਦੀ ਆਈ ਹੈ। ਜੇ ਚਾਹਣਾ ਕਿ ਮਾਫੀ ਮਿਲ ਜੇ ਤਾਂ ਲੋਕਾਂ 'ਚ ਆ ਕੇ ਮਾਫੀ ਮੰਗ ਲੈ, ਲੋਕ ਅਜੇ ਹੀ ਮਾਫ ਕਰ ਦੇਣਗੇ, ਛੱਡ ਦੇ ਦਿੱਲੀ ਦਾ ਖਹਿੜਾ। ਤੂੰ ਏਜੰਟਾਂ ਦਾ ਸਾਥ ਤਾਂ ਦੇ ਰਿਹਾ ਤਾਂ ਜੋ ਪੰਜਾਬ ਖਾਲੀ ਹੋ ਜੇ, ਪੰਜਾਬ ਉੱਜੜ ਜੇ, ਕਿਉਂਕਿ ਜਦੋਂ ਏਜੰਟ ਠੱਗੀ ਮਾਰਦੇ ਆ ਤਾਂ ਪੱਚੀ ਤੀਹ ਲੱਖ ਦੀ ਮਾਰਦੇ ਆ, ਤੇ ਜਿਹਦੇ ਕੋਲੇ ਕੀਲਾ ਹੁੰਦਾ ਵੇਚ ਕੇ ਸਾਰੇ ਪੈਸੇ ਏਜੰਟ ਨੂੰ ਦੇ ਦਿੰਦਾ ਹੈ। ਤੇ ਨਾ ਇੱਥੇ ਰਹਿਣ ਵਾਲਾ ਨਾ ਬਾਹਰ ਰਹਿਣ ਵਾਲਾ। ਤੇ ਤੁਸੀਂ ਸਾਥ ਕਿਹਦਾ ਦੇ ਰਹੇ ਹੋ? ਜਿਹੜੇ ਏਜੰਟ ਠੱਗੀ ਮਾਰ ਰਹੇ ਆ, ਜਿਹੜੇ ਸਾਡੇ ਵਰਗੇ ਪੈਸੇ ਕਢਾ ਰਹੇ ਆ ਲੋਕਾਂ ਦੇ, ਉਹ ਜੇਲ੍ਹਾਂ 'ਚ, ਉਹ ਪਰਚੇ, ਉਹ ਤਸ਼ੱਦਦ। ਇਹਦਾ ਮਤਲਬ ਤੁਸੀਂ ਤਾਂ ਪੰਜਾਬ ਨੂੰ ਉਜਾੜ ਕੇ ਰਾਜੀ ਹੋ। ਇੱਥੋਂ ਸੋਚ ਦਾ ਪਤਾ ਲੱਗ ਜਾਂਦਾ ਪਹਿਲਾਂ ਤਾਂ। ਕਿਸੇ ਏਜੰਟ ਤੇ ਪਰਚਾ ਕੀਤਾ, ਕਿਸੇ ਏਜੰਟ ਤੋਂ ਪੈਸੇ ਵਾਪਸ ਦਵਾਏ ਆ? ਇੱਕ ਵੀ ਐਮਐਲਏ ਹੱਥ ਖੜਾ ਕਰਕੇ ਕਹਦੇ ਕਿ ਯਾਰ ਮੈਂ ਕਿਸੇ ਦੇ ਪੈਸੇ ਵਾਪਸ ਦਵਾਏ ਆ, ਇੱਕ ਵੀ ਐਮਐਲਏ। ਬਾਨਵੇਂ ਬਣਾਏ ਸੀ, ਪਰ ਇਹ ਨਹੀਂ ਪਤਾ ਸੀ ਇਹੋ ਜਿਹੇ ਬਣ ਜਾਣਗੇ ਜਿਹੜੇ ਬੋਲਣਗੇ ਨਹੀਂ, ਹਾਣਾ ਨਾਰਾ ਹੀ ਨਹੀਂ ਮਾਰਨਗੇ। ਖੂਨ ਚਿੱਟਾ ਹੋ ਗਿਆ, ਖੂਨ ਬਿਲਕੁਲ ਹੀ ਚਿੱਟਾ ਹੋ ਗਿਆ ਖੂਨ ਯਾਰ, ਕੀ ਕਹੀਏ ਹੁਣ। ਸੋ ਪੰਜਾਬੀਓ, ਤੁਹਾਨੂੰ ਸਾਰਾ ਸੱਚ ਦਿਖਾ ਦਿੱਤਾ, ਇਹ ਅੱਖਾਂ ਸਾਹਮਣੇ ਹੋ ਰਿਹਾ, ਫੋਨ ਖੋਹੇ ਜਾ ਰਹੇ ਨੇ, ਅੱਖਾਂ ਤੋਂ ਬਾਅਦ ਚ ਕੀ ਹੁੰਦਾ ਹੋਊਗਾ ਇਹ ਤੁਸੀਂ ਆਪ ਹਿਸਾਬ ਲਾ ਲਓ, ਕਿੰਨਾ ਜ਼ੁਲਮ ਹੁੰਦਾ ਹੋਊਗਾ। ਸੋ ਪਹਿਲਾਂ ਜਿਹੜਾ ਬੋਲਦਾ ਸਾਡੇ ਵਰਗਿਆਂ ਦੇ ਪੇਜ ਬੰਦ, ਨਵਾਂ ਪੇਜ ਚਲਾਉਂਦੇ ਆ, ਰੀਚ ਘੱਟ ਕਰ ਦਿੰਦੇ ਆ ਪੰਜਾਬੀਓ, ਪਰ ਤੁਹਾਡੇ ਸਾਰੇ ਆ। ਜੇ ਸਾਡੀ ਆਵਾਜ਼ ਸੁਣਨਾ ਚਾਹੁੰਦੇ ਹੋ ਤਾਂ ਰੀਚਾਂ ਰੂਚਾਂ ਤੁਸੀਂ ਵਧਾ ਸਕਦੇ ਹੋ, ਤੁਸੀਂ ਦੇਖ ਸਕਦੇ ਹੋ, ਕੱਢ ਕੇ ਭਰ ਕੇ ਸਰਚ ਮਾਰ ਕੇ ਜਿਹੜਾ ਬੰਦਾ ਪੰਜਾਬ ਲਈ ਬੋਲਦਾ ਸੁਣ ਲਿਆ ਕਰੋ ਬਾਈ, ਫੋਲੋ ਕਰ ਲਿਆ ਕਰੋ ਬਾਈ, ਕਿਉਂਕਿ ਸਾਡੀ ਆਵਾਜ਼ ਤਾਂ ਤੁਹਾਡੇ ਤੱਕ ਆਊਗੀ ਜੇ ਤੁਸੀਂ ਸਾਡੇ ਨਾਲ ਜੁੜੇ ਹੋਵੋਗੇ। ਨਹੀਂ ਇਹ ਜੁੜਨ ਵੀ ਨਹੀਂ ਦੇ ਰਹੇ, ਰੀਚਾਂ ਘਟਾ ਦਿੰਦੇ, ਤੁਹਾਡੇ ਤੱਕ ਸਾਡਾ ਨਾਂ ਵੀ ਸ਼ੋਅ ਨਹੀਂ ਹੋਣ ਦਿੰਦੇ, ਕਿਉਂਕਿ ਤੁਹਾਡੇ ਤੱਕ ਸਾਡੀ ਗੱਲ ਨਾ ਪਹੁੰਚੇ। ਇੰਨੀਆਂ ਕੁ ਬੇਨਤੀਆਂ ਸੀ, ਪ੍ਰਵਾਨ ਕਰਿਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।